ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਰਤੀ ਜਨਤਾ ਪਾਰਟੀ ਦੀ ਮੌਜੂਦਾ ਸਾਂਸਦ Kangana Ranaut ਨੂੰ ਲੱਗਿਆ ਵੱਡਾ ਝਟਕਾ। ਆਨਾਕਾਨੀ ਕੀਤੀ ਜਾ ਰਹੀ ਸੀ, ਲੇਕਿਨ ਕੋਰਟ ਨੇ ਜਵਾਬ ਦੇ ਦਿੱਤਾ ਹੈ Kangana Ranaut ਦੇ ਵਕੀਲਾਂ ਨੂੰ ਅਤੇ Kangana Ranaut ਨੂੰ। ਗ੍ਰਿਫਤਾਰੀ ਕਿਸੇ ਵੀ ਸਮੇਂ ਹੋ ਸਕਦੀ ਹੈ ਜੇਕਰ Kangana Ranaut ਨੇ ਅਦਾਲਤ ਦੇ ਹੁਕਮਾਂ ਦੀ ਪਾਲਣਾ ਨਾ ਕੀਤੀ। ਇੱਕ ਪਾਸੇ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਟੀਕਾ ਟਿੱਪਣੀ ਤੂੰ ਤੜਕ ਕੀਤੀ ਜਾਂਦੀ ਹੈ Kangana Ranaut ਵੱਲੋਂ। Kangana Ranaut ਹਮੇਸ਼ਾ ਹੀ ਆਊਟ ਆਫ ਕੰਟਰੋਲ ਹੋ ਕੇ ਬੋਲਦੀ ਹੈ, ਖਾਸ ਕਰਕੇ ਜਦੋਂ ਮਾਮਲਾ ਹੋਵੇ ਦੇਸ਼ ਦਾ, ਮਾਮਲਾ ਹੋਵੇ ਕਿਸਾਨੀ ਧਰਨਿਆਂ ਦਾ, ਮਾਮਲਾ ਹੋਵੇ ਬੰਗਲਾਦੇਸ਼ ਦਾ। ਅਕਸਰ ਹੀ ਸਾਂਸਦ ਹੋਣਾਂ ਵੱਲੋਂ ਸ਼ਬਦ ਬੋਲੇ ਜਾਂਦੇ ਨੇ ਜਿਨ੍ਹਾਂ ਨੂੰ ਲੈ ਕੇ ਭਾਂਬੜ ਵੀ ਮਚਦਾ ਹੈ ਅਤੇ ਕਾਨੂੰਨੀ ਕਾਰਵਾਈ ਵੀ ਹੁੰਦੀ ਹੈ। ਬੀਬੀ ਮਾਤਾ Mohinder kaur ਤੇ ਇੱਕ ਟਿੱਪਣੀ ਕੀਤੀ ਗਈ ਸੀ ਟਵੀਟ ਕਰਕੇ। ਹਾਲਾਂਕਿ Kangana Ranaut ਨੇ ਕਿਹਾ ਕਿ ਮੈਂ ਰੀਟਵੀਟ ਕੀਤਾ ਹੈ ਤੇ ਅਦਾਲਤ ਨੇ ਕਿਹਾ ਕਿ ਤੁਸੀਂ ਸਾਂਸਦ ਹੋ, ਤੁਸੀਂ ਐਕਟਰੈਸ ਹੋ, ਤੁਹਾਨੂੰ ਭਲੇ ਦਾ ਵੀ ਪਤਾ ਹੈ, ਤੁਹਾਨੂੰ ਬੁਰੇ ਦਾ ਵੀ ਪਤਾ ਹੈ ਤੇ ਤੁਹਾਨੂੰ ਇਸ ਦਾ ਵੀ ਪਤਾ ਕਿ ਇਸ ਦਾ ਮੈਨੂੰ ਖਮਿਆਜ਼ਾ ਕੀ ਭੁਗਤਣਾ ਪੈ ਸਕਦਾ ਹੈ। ਤੁਸੀਂ ਜੇ ਰੀਟਵੀਟ ਕੀਤਾ ਹੈ, ਫਿਰ ਰੀਟਵੀਟ ਕੀਤਾ ਕਿਉਂ? ਕਿਉਂਕਿ Mohinder kaur ਬੀਬੀ ਉੱਤੇ ਸ਼ਬਦੀ ਹਮਲਾ ਕੀਤਾ ਗਿਆ ਸੀ ਕਿ ਸੌ ਸੌ ਰੁਪਏ ਦੇ ਵਿੱਚ ਇਹਨਾਂ ਮਾਤਾਵਾਂ ਵੱਲੋਂ ਦਿਹਾੜੀ ਲੈ ਕੇ ਇਹ ਧਰਨੇ ਦੇ ਵਿੱਚ ਕੂਚ ਕੀਤਾ ਜਾਂਦਾ ਹੈ, ਧਰਨੇ ਲਗਾਏ ਜਾਂਦੇ ਨੇ ਦੇਸ਼ ਦੇ ਵਿਰੁੱਧ। ਖਾਸ ਕਰਕੇ ਉਹਨਾਂ ਨੇ ਪੱਖ ਪੂਰਿਆ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦਾ। ਲੇਕਿਨ ਹੁਣ ਕਸੂਤੀ ਫਸ ਗਈ ਹੈ। ਦੱਸਿਆ ਜਾ ਰਿਹਾ ਕਿ ਬੀਜੇਪੀ ਸੰਸਦ ਮੈਂਬਰ ਅਤੇ ਅਦਾਕਾਰਾ Kangana Ranaut ਨੂੰ ਬਠਿੰਡਾ ਦੀ ਅਦਾਲਤ ਵਿੱਚ ਦਾਇਰ ਮਾਨਹਾਨੀ ਦੇ ਮਾਮਲੇ ਵਿੱਚ ਹੁਣ ਦਾ ਸਭ ਤੋਂ ਵੱਡਾ ਝਟਕਾ ਲੱਗਿਆ ਹੈ। ਅਦਾਲਤ ਨੇ ਸਖਤ ਰੁਖ ਅਪਣਾਉਂਦੇ ਹੋਏ ਰਣੌਤ ਦੀ ਪੇਸ਼ੀ ਤੋਂ ਛੋਟ ਦੀ ਅਰਜ਼ੀ ਨੂੰ ਬੰਦ ਕਰ ਦਿੱਤਾ ਹੈ, ਕਿਉਂਕਿ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਮੈਂ ਵੀਡੀਓ ਕਾਨਫਰੰਸਿੰਗ ਰਾਹੀਂ ਮੈਂ ਪੇਸ਼ੀ ਮੈਂ ਹਾਜ਼ਰ ਨਹੀਂ ਹੋ ਸਕਦੀ, ਮੈਂ ਲੋਕ ਸਭਾ ਵਿੱਚ ਬਿਜ਼ੀ ਹਾਂ, ਮੈਂ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਹਾਂ। ਲੇਕਿਨ ਅਦਾਲਤ ਨੇ ਸਪਸ਼ਟ ਤੌਰ ਤੇ ਹੁਕਮ ਦਿੱਤਾ ਹੈ ਕਿ ਪੰਦਰਾਂ ਜਨਵਰੀ ਨੂੰ ਬਠਿੰਡਾ ਅਦਾਲਤ ਵਿੱਚ ਨਿੱਜੀ ਤੌਰ ਤੇ ਪੇਸ਼ ਹੋਣ ਦਾ ਅਦਾਲਤ ਨੇ ਚੇਤਾਵਨੀ ਦਿੱਤੀ ਹੈ। ਜੇਕਰ ਉਹ ਨਿਰਧਾਰਤ ਮਿਤੀ ਤੇ ਪੇਸ਼ ਨਹੀਂ ਹੁੰਦੀ ਤਾਂ ਉਸ ਦੀ ਜ਼ਮਾਨਤ ਰੱਦ ਕਰ ਦਿੱਤੀ ਜਾਵੇਗੀ ਅਤੇ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਜਾਵੇਗਾ। ਜ਼ਿਕਰਯੋਗ ਹੈ ਕਿ ਰਣੌਤ ਪਹਿਲਾਂ ਵੀ ਪੇਸ਼ੀ ਤੋਂ ਛੋਟ ਲਈ ਚਾਰ ਅਰਜ਼ੀਆਂ ਦਾਇਰ ਕਰ ਚੁੱਕੇ ਹਨ। ਹਰ ਮਾਮਲੇ ਹਰ ਵਾਰ ਮਾਮਲੇ ਵਿੱਚ ਸ਼ਿਕਾਇਤਕਰਤਾ ਦੀ ਨੁਮਾਇੰਦਗੀ ਕਰਨ ਵਾਲਾ ਵਕੀਲ ਰਘਬੀਰ ਸਿੰਘ ਬੈਣੀਵਾਲ, ਇੱਕ ਬਜ਼ੁਰਗ Mohinder kaur ਨੇ ਇਹਨਾਂ ਅਰਜ਼ੀਆਂ ਦਾ ਸਖਤ ਵਿਰੋਧ ਕੀਤਾ ਸੀ।
ਵਕੀਲ ਨੇ ਦਲੀਲ ਦਿੱਤੀ ਕਿ Kangana Ranaut ਜਾਣਬੁੱਝ ਕੇ ਅਦਾਲਤੀ ਕਾਰਵਾਈਆਂ ਤੋਂ ਬਚ ਰਹੀ ਹੈ ਅਤੇ ਬਿਨਾਂ ਕਿਸੇ ਜਾਇਜ਼ ਕਾਰਨ ਅਦਾਲਤ ਤੋਂ ਉਸ ਦੀ ਗੈਰ ਹਾਜ਼ਰੀ ਉਚਿਤ ਪ੍ਰਕਿਰਿਆ ਦੀ ਉਲੰਘਣਾ ਹੈ। Kangana Ranaut ਨੇ ਅਦਾਲਤ ਵਿੱਚ ਦਲੀਲ ਦਿੱਤੀ ਸੀ ਕਿ ਉਹ ਸਰਕਾਰੀ ਕੰਮ ਕਾਰਨ ਪੇਸ਼ ਨਹੀਂ ਹੋ ਸਕਦੀ, ਪਰ ਅਦਾਲਤ ਨੇ ਨੋਟ ਕੀਤਾ ਕਿ ਇਸ ਸੰਬੰਧ ਵਿੱਚ ਕੋਈ ਸੰਬੰਧਿਤ ਦਸਤਾਵੇਜ਼ ਜਾਂ ਸਬੂਤ ਪੇਸ਼ ਨਹੀਂ ਕੀਤੇ ਗਏ। ਅਦਾਲਤ ਨੇ ਸਖਤ ਟਿੱਪਣੀ ਜਾਰੀ ਕਰਦਿਆਂ ਕਿਹਾ ਕਿ ਅਦਾਲਤ ਦਾ ਕੀਮਤੀ ਸਮਾਂ ਬੇਲੋੜਾ ਬਰਬਾਦ ਨਹੀਂ ਕੀਤਾ ਜਾਣਾ ਚਾਹੀਦਾ। ਇਸ ਸਖਤ ਅਦਾਲਤੀ ਫੈਸਲੇ ਤੋਂ ਬਾਅਦ Kangana Ranaut ਦੀਆਂ ਕਾਨੂੰਨੀ ਮੁਸ਼ਕਲਾਂ ਵਧੀਆਂ ਜਾਪਦੀਆਂ ਹਨ। ਜੇਕਰ Kangana Ranaut ਪੰਦਰਾਂ ਜਨਵਰੀ ਨੂੰ ਅਦਾਲਤ ਵਿੱਚ ਪੇਸ਼ ਨਹੀਂ ਹੁੰਦੀ, ਤਾਂ ਮਾਮਲੇ ਵਿੱਚ ਹੋਰ ਕਾਨੂੰਨੀ ਕਾਰਵਾਈ ਹੋਰ ਸਖਤ ਹੋ ਸਕਦੀ ਹੈ ਅਤੇ ਗ੍ਰਿਫਤਾਰੀ ਦੇ ਵਾਰੰਟ ਵੀ ਜਿਹੜੇ ਨੇ ਉਹ ਜਾਰੀ ਕੀਤੇ ਜਾਰੀ ਕੀਤੇ ਜਾ ਸਕਦੇ ਨੇ Kangana Ranaut ਨੂੰ, ਕਿਉਂਕਿ ਬੇਲੋੜਾ ਸਮਾਂ ਵੇਸਟ ਕੀਤਾ ਜਾ ਰਿਹਾ ਹੈ Kangana Ranaut ਵੱਲੋਂ। ਹਰ ਵਾਰ ਇਹ ਕਹਿ ਕੇ Kangana Ranaut ਦੇ ਵਕੀਲ ਅਤੇ Kangana Ranaut ਵੱਲੋਂ ਪੱਲਾ ਝਾੜਿਆ ਜਾਂਦਾ ਹੈ ਕਿ ਮੈਂ ਸਰਕਾਰੀ ਕੰਮਾਂ ਦੇ ਵਿੱਚ ਬਿਜ਼ੀ ਹਾਂ, ਲੇਕਿਨ ਬੀਬੀ Mohinder kaur, ਮਾਤਾ Mohinder kaur ਦੇ ਵਕੀਲ ਵੱਲੋਂ ਚੁਣੌਤੀ ਦਿੱਤੀ ਗਈ Kangana Ranaut ਅਤੇ Kangana Ranaut ਦੇ ਵਕੀਲਾਂ ਨੂੰ ਕਿ ਕਾਨੂੰਨ ਜਿਹੜਾ ਦੇਸ਼ ਦਾ ਸੰਵਿਧਾਨ ਹੈ ਉਹ ਸਾਰਿਆਂ ਵਾਸਤੇ ਬਰਾਬਰ ਹੈ, ਇਸ ਕਰਕੇ ਉਹਨਾਂ ਨੂੰ ਫਿਜ਼ੀਕਲੀ ਪੇਸ਼ ਹੋਣਾ ਪਵੇਗਾ। ਜੇਕਰ ਪੰਦਰਾਂ ਜਨਵਰੀ ਨੂੰ ਪੇਸ਼ ਨਹੀਂ ਹੁੰਦੀ Kangana Ranaut, ਤਾਂ ਵੱਡੀ ਕਾਰਵਾਈ Kangana Ranaut ਤੇ ਹੋ ਸਕਦੀ ਹੈ। ਧੰਨਵਾਦ।